ਸਰੋਤੇ ਜਨੋ, ਲਵਾਓ ਹਾਜ਼ਰੀਆਂ, ਰਸਨਾ ਨੂੰ ਕਰੋ ਪਵਿੱਤਰ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੈਂ ਅੱਜ ਕਵਿਤਾ ਪੇਸ਼ ਕਰਨ ਲੱਗਿਆ, ਕਵਿਤਾ ਦਾ ਸਿਰਲੇਖ ਹੈ ਭਾਣਾ ਮੰਨਣਾ ਸਿਖਾਇਆ ਸਾਡੇ ਗੁਰੂ ਨੇ, ਸਾਨੂੰ ਨੱਚਣਾ ਸਿਖਾਇਆ ਖੰਡੇ ਧਾਰ ਤੇ। ਗੁਰੂ ਪੰਜਵੇਂ ਪਾਤਸ਼ਾਹ ਨੇ ਤੱਤੀ ਤਵੀ ਤੇ ਬਹਿ ਕੇ ਕੁਰਬਾਨੀਆਂ ਦਾ ਮੁੱਢ ਬੰਨ੍ਹਿਆ। ਨੀਂਹ ਕੁਰਬਾਨੀਆਂ ਦੇ ਮਹਿਲ ਦੀ ਉਦੋਂ ਰੱਖ ਦਿੱਤੀ ਸੀ। ਦਸਵੇਂ ਪਾਤਸ਼ਾਹ ਨੇ ਆ ਕੇ ਮਹਿਲ ਉਸਾਰਤੇ ਆ। ਉਦੋਂ ਤੋਂ ਲੈ ਕੇ ਹੁਣ ਤੱਕ ਸਿੱਖ ਪੰਥ ਕੁਰਬਾਨੀਆਂ ਦਿੰਦਾ ਆ ਰਿਹਾ ਹੈ। ਲਓ, ਕਵਿਤਾ ਪੇਸ਼ ਕਰਨ ਲੱਗਿਆ, ਇਉਂ ਬੇਨਤੀ ਕੀਤੀ ਜਾ ਰਹੀ ਹੈ ਜੀ, ਸੁਣੀਏ। ਗੁਰੂ ਪੰਜਵੇਂ ਜੋ ਮੁੱਢ ਕੁਰਬਾਨੀ ਦੇ, ਤੱਤੀ ਤਵੀ ਉੱਤੇ ਚੌਂਕੜਾ ਸੀ ਮਾਰਿਆ। ਭਾਣਾ ਲੱਗਦਾ ਹੈ ਮਿੱਠਾ ਤੇਰਾ ਮੁਖ ਤੋਂ, ਗੁਰੂ ਸਾਹਿਬ ਜੀ ਨੇ ਬਚਨ ਉਚਾਰਿਆ। ਨੀਂਹ ਰੱਖਤੀ ਸੀ ਉਦੋਂ ਕੁਰਬਾਨੀ ਦੀ, ਨੀਂਹ ਰੱਖਤੀ ਸੀ ਉਦੋਂ ਕੁਰਬਾਨੀ ਦੀ, ਗੁਰੂ ਦਸਵੇਂ ਨੇ ਮਹਿਲ ਉਸਾਰ ਤੇ। ਭਾਣਾ ਮੰਨਣਾ ਸਿਖਾਇਆ ਸਾਡੇ ਗੁਰੂ ਨੇ, ਸਾਨੂੰ ਨੱਚਣਾ ਸਿਖਾਇਆ ਖੰਡੇ ਧਾਰ ਤੇ। ਭਾਣਾ ਮੰਨਣਾ ਸਿਖਾਇਆ ਸਾਡੇ ਗੁਰੂ ਨੇ, ਸਾਨੂੰ ਨੱਚਣਾ ਸਿਖਾਇਆ ਖੰਡੇ ਧਾਰ ਤੇ। ਗੁਰੂ ਪੰਜਵੇਂ ਜੋ ਮੁੱਢ ਕੁਰਬਾਨੀ ਦੇ, ਤੱਤੀ ਤਵੀ ਉੱਤੇ ਚੌਂਕੜਾ ਸੀ ਮਾਰਿਆ। ਭਾਣਾ ਲੱਗਦਾ ਹੈ ਮਿੱਠਾ ਤੇਰਾ ਮੁਖ ਚੋਂ, ਗੁਰੂ ਸਾਹਿਬ ਜੀ ਨੇ ਬਚਨ ਉਚਾਰਿਆ। ਨੀਂਹ ਰੱਖਤੀ ਸੀ ਉਦੋਂ ਕੁਰਬਾਨੀ ਦੀ ਜੀ, ਨੀਂਹ ਰੱਖਤੀ ਸੀ ਉਦੋਂ ਕੁਰਬਾਨੀ ਦੀ, ਗੁਰੂ ਦਸਵੇਂ ਨੇ ਮਹਿਲ ਉਸਾਰ ਤੇ। ਭਾਣਾ ਮੰਨਣਾ ਸਿਖਾਇਆ ਸਾਡੇ ਗੁਰੂ ਨੇ, ਸਾਨੂੰ ਨੱਚਣਾ ਸਿਖਾਇਆ ਖੰਡੇ ਧਾਰ ਤੇ। ਭਾਣਾ ਮੰਨਣਾ ਸਿਖਾਇਆ ਸਾਡੇ ਗੁਰੂ ਨੇ, ਸਾਨੂੰ ਨੱਚਣਾ ਸਿਖਾਇਆ ਖੰਡੇ ਧਾਰ ਤੇ। ਨੌਵੇਂ ਗੁਰੂ ਨੇ ਬਚਾਈ ਹਿੰਦ ਡੁੱਬਦੀ ਜੀ, ਨੌਵੇਂ ਗੁਰੂ ਨੇ ਬਚਾਈ ਹਿੰਦ ਡੁੱਬਦੀ, ਦੁਖੀ ਪੰਡਤਾਂ ਨੂੰ ਗਲ ਨਾਲ ਲਾ ਲਿਆ। ਸੀਸ ਕਰਕੇ ਸੀ ਭੇਟ ਗੁਰੂ ਸਾਹਿਬ ਨੇ, ਦੁਖੀ ਪੰਡਤਾਂ ਦਾ ਧਰਮ ਬਚਾ ਲਿਆ। ਚੱਪੂ ਲਾ ਕੇ ਗੁਰੂ ਜੀ ਨੇ ਸੀਸ ਦਾ, ਚੱਪੂ ਲਾ ਕੇ ਤੇ ਗੁਰੂ ਜੀ ਨੇ ਸੀਸ ਦਾ, ਬੇੜੀ ਡੁੱਬੀ ਜਾਂਦੀ ਹਿੰਦ ਦੇ ਸੀ ਤਾਰ ਤੇ। ਭਾਣਾ ਮੰਨਣਾ ਸਿਖਾਇਆ ਸਾਡੇ ਗੁਰੂ ਨੇ, ਸਾਨੂੰ ਨੱਚਣਾ ਸਿਖਾਇਆ ਖੰਡੇ ਧਾਰ ਤੇ। ਭਾਣਾ ਮੰਨਣਾ ਸਿਖਾਇਆ ਸਾਡੇ ਗੁਰੂ ਨੇ, ਸਾਨੂੰ ਨੱਚਣਾ ਸਿਖਾਇਆ ਖੰਡੇ ਧਾਰ ਤੇ। ਗੁਰੂ ਦਸਵੇਂ ਨੇ ਜ਼ੁਲਮਾਂ ਦੇ ਨਾਸ ਲਈ, ਗੁਰੂ ਦਸਵੇਂ ਨੇ ਜ਼ੁਲਮਾਂ ਦੇ ਨਾਸ ਲਈ ਹੱਥ ਤੇਗ ਦੇ ਮੁੱਠੇ ਨੂੰ ਫੇਰ ਪਾ ਲਿਆ। ਸਾਲ 1699 ਵਿਸਾਖੀ ਨੂੰ ਖੰਡੇ ਧਾਰ ਵਿੱਚੋਂ ਖਾਲਸਾ ਸਜਾ ਲਿਆ। ਸਾਲ 1699 ਵਿਸਾਖੀ ਨੂੰ ਖੰਡੇ ਧਾਰ ਵਿੱਚੋਂ ਖਾਲਸਾ ਸਜਾ ਲਿਆ। ਕੌਮ ਸਾਜ ਕੇ ਤੇ ਗੁਰੂ ਜੀ ਨੇ ਸ਼ੇਰਾਂ ਦੀ ਜੀ, ਕੌਮ ਸਾਜ ਕੇ ਤੇ ਗੁਰੂ ਜੀ ਨੇ ਸ਼ੇਰਾਂ ਦੀ, ਮੱਚੇ ਭਾਂਬੜਾ ਸੀ ਜ਼ੁਲਮਾਂ ਦੇ ਠਾਰ ਤੇ। ਭਾਣਾ ਮੰਨਣਾ ਸਿਖਾਇਆ ਸਾਡੇ ਗੁਰੂ ਨੇ, ਸਾਨੂੰ ਨੱਚਣਾ ਸਿਖਾਇਆ ਖੰਡੇ ਧਾਰ ਤੇ। ਗੁਰੂ ਦਸਵੇਂ ਨੇ ਖਾਤਰ ਧਰਮ ਦੀ ਸਾਰਾ ਪਰਿਵਾਰ ਹੀ ਲੁਟਾ ਦਿੱਤਾ। ਸੋਹਣੇ ਛੱਡ ਕੇ ਵਿਛੌਣੇ ਮਖਮਲਾਂ ਦੇ, ਰੋੜਾਂ ਸੂਲਾਂ ਉੱਤੇ ਆਸਣ ਲਗਾ ਦਿੱਤਾ। ਫੇਰ ਸ਼ੁਕਰ ਮਨਾਇਆ ਦਸਮੇਸ਼ ਜੀ, ਫੇਰ ਸ਼ੁਕਰ ਮਨਾਇਆ ਦਸਮੇਸ਼ ਜੀ, ਕਹਿੰਦੇ ਕੌਮ ਦੇ ਹੈ ਕਾਰਜ ਉਤਾਰ ਤੇ। ਭਾਣਾ ਮੰਨਣਾ ਸਿਖਾਇਆ ਸਾਡੇ ਗੁਰੂ ਨੇ, ਸਾਨੂੰ ਨੱਚਣਾ ਸਿਖਾਇਆ ਖੰਡੇ ਧਾਰ ਤੇ। ਭਾਣਾ ਮੰਨਣਾ ਸਿਖਾਇਆ ਸਾਡੇ ਗੁਰੂ ਨੇ, ਸਾਨੂੰ ਨੱਚਣਾ ਸਿਖਾਇਆ ਖੰਡੇ ਧਾਰ ਤੇ। ਮੀਰ ਮੰਨੂ ਦੇ ਜ਼ੁਲਮ ਬੜੇ ਸਹਿ ਲਏ, ਮੀਰ ਮੰਨੂ ਦੇ ਜ਼ੁਲਮ ਬੜੇ ਸਹਿ ਲਏ, ਪੁੱਤ ਨੇਜਿਆਂ ਦੇ ਉੱਤੇ ਟੰਗਵਾ ਕੇ ਤੇ। ਸਾਡਾ ਪਰਖਿਆ ਸਿਦਕ ਫੇਰ ਬੈਰੀ ਨੇ, ਹਾਰ ਬੱਚਿਆਂ ਦੇ ਗਲਾਂ ਵਿੱਚ ਪਾ ਕੇ ਤੇ। ਬੈਰੀ ਮੂੰਹ ਵਿੱਚ ਉਂਗਲਾਂ ਸੀ ਪਾਵਦੇ ਜੀ, ਬੈਰੀ ਮੂੰਹ ਵਿੱਚ ਉਂਗਲਾਂ ਸੀ ਪਾਵਦੇ, ਜਿਹੜੇ ਕਰਦੇ ਸੀ ਮਾਣ ਸਰਕਾਰ ਤੇ। ਭਾਣਾ ਮੰਨਣਾ ਸਿਖਾਇਆ ਸਾਡੇ ਗੁਰੂ ਨੇ, ਸਾਨੂੰ ਨੱਚਣਾ ਸਿਖਾਇਆ ਖੰਡੇ ਧਾਰ ਤੇ। ਭਾਣਾ ਮੰਨਣਾ ਸਿਖਾਇਆ ਸਾਡੇ ਗੁਰੂ ਨੇ, ਸਾਨੂੰ ਨੱਚਣਾ ਸਿਖਾਇਆ ਖੰਡੇ ਧਾਰ ਤੇ। ਸਾਨੂੰ ਆਰਿਆਂ ਦੇ ਨਾਲ ਗਿਆ ਚੀਰਿਆ ਬਈ, ਸਾਨੂੰ ਆਰਿਆਂ ਦੇ ਨਾਲ ਗਿਆ ਚੀਰਿਆ ਅਤੇ ਚਰਖੜੀਆਂ ਦੇ ਉੱਤੇ ਚਾੜ੍ਹਿਆ। ਸਾਨੂੰ ਦਿੱਤੇ ਗਏ ਦੇਗਾਂ 'ਚ ਹੀ ਉਬਾਲੇ ਬਈ, ਸਾਨੂੰ ਰੂੰ 'ਚ ਲਪੇਟ ਕੇ ਸੀ ਸਾੜਿਆ।
ਅਸੀਂ ਖਿੜੇ ਮੱਥੇ ਜ਼ੁਲਮਾਂ ਨੂੰ ਸਹਿ ਲਿਆ ਬਈ, ਅਸੀਂ ਖਿੜੇ ਮੱਥੇ, ਖਿੜੇ ਮੱਥੇ ਜ਼ੁਲਮਾਂ ਨੂੰ ਸਹਿ ਲਿਆ। ਸਾਨੂੰ ਮਾਣ ਸੀਗਾ ਉਸ ਨਿਰੰਕਾਰ ਤੇ। ਭਾਣਾ ਮੰਨਣਾ ਸਿਖਾਇਆ ਸਾਨੂੰ ਗੁਰੂ ਨੇ, ਉਹ ਭਾਣਾ ਮੰਨਣਾ, ਮੰਨਣਾ ਸਿਖਾਇਆ ਸਾਡੇ ਗੁਰੂ ਨੇ। ਸਾਨੂੰ ਨੱਚਣਾ ਸਿਖਾਇਆ ਖੰਡੇ ਧਾਰ ਤੇ। ਜਿਸ ਨੇ ਵੀ ਲਾਇਆ ਮੱਥਾ ਸਾਡੇ ਨਾਲ ਬਈ, ਜਿਸ ਨੇ ਵੀ ਲਾਇਆ ਮੱਥਾ ਸਾਡੇ ਨਾਲ, ਜਿਉਂਦਾ ਮੁੜਿਆ ਨਹੀਂ ਆਪਣੇ ਗਰਾਮ ਨੂੰ। ਜਿਹਨੇ ਪਾਈ ਆ ਗਈ ਭਾਜੀ ਅਸੀਂ ਮੋੜੀ ਐ, ਭਾਵੇਂ ਸੁਬ੍ਹਾ ਹੋਵੇ ਜਾਂ ਫੇਰ ਸ਼ਾਮ ਨੂੰ। ਜਿਹੜਾ ਅਣਖ ਵੰਗਾਰੇ ਆ ਕੇ ਅਸਾਂ ਦੀ ਜੀ, ਜਿਹੜਾ ਅਣਖ, ਅਣਖ ਵੰਗਾਰੇ ਆ ਕੇ ਅਸਾਂ ਦੀ, ਸਾਧੂ ਪਲਾਂ ਵਿੱਚ ਪਰਮਾਨ ਮਾਰਤੇ। ਭਾਣਾ ਮੰਨਣਾ ਸਿਖਾਇਆ ਸਾਡੇ ਗੁਰੂ ਨੇ, ਸਾਨੂੰ ਨੱਚਣਾ ਸਿਖਾਇਆ ਖੰਡੇ ਧਾਰ ਤੇ। ਭਾਣਾ ਮੰਨਣਾ ਸਿਖਾਇਆ ਸਾਡੇ ਗੁਰੂ ਨੇ, ਸਾਨੂੰ ਨੱਚਣਾ ਸਿਖਾਇਆ ਖੰਡੇ ਧਾਰ ਤੇ। ਇੰਨਾ ਕੁਝ ਕਹਿੰਦੇ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।